ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurbani ਦੇ ਸ਼ੁੱਧ ਉਚਾਰਨ ਦੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆ ਜਿਹੜੇ ਉੱਪਰ ਲਿਖੇ ਹੋਏ ਤੁਸੀਂ ਸ਼ਬਦ ਦੇਖ ਰਹੇ ਹੋ, ਇਹਨਾਂ ਸ਼ਬਦਾਂ ਦੇ ਉਚਾਰਨ ਨੂੰ ਬਹੁਤ ਧਿਆਨ ਦੇ ਕੇ ਸੁਣਿਓ। ਕਈ ਵਾਰ ਅਸੀਂ ਜਦੋਂ gurbani ਵਿੱਚੋਂ ਐਸੇ ਸ਼ਬਦ ਪੜ੍ਹਦੇ ਹਾਂ ਤੇ ਕਈ ਵਾਰ ਅਸੀਂ ਉਲਝਣ ਵਿੱਚ ਪੈ ਜਾਂਦੇ ਹਾਂ ਵੀ ਹੁਣ ਇਹਨਾਂ ਸ਼ਬਦਾਂ ਦਾ ਉਚਾਰਨ ਅਸੀਂ ਕਿਵੇਂ ਕਰਨਾ ਹੈ। ਸੰਗਤ ਜੀ, ਇਹ ਦੋ ਸ਼ਬਦ ਹੀ ਮੈਂ ਇੱਥੇ ਲਿਖੇ ਆ, ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸ਼ਬਦ gurbani ਵਿੱਚ ਸਾਨੂੰ ਪੜ੍ਹਨ ਨੂੰ ਮਿਲਦੇ ਆ। ਇੱਥੇ ਇਹ ਸ਼ਬਦ ਆ ਸੱਸੇ ਨੂੰ ਔਂਕੜ, ਨਾਣੇ ਨੂੰ ਸਿਹਾਰੀ, ਐੜਾ ਹਾਹੇ ਦੇ ਪੈਰ 'ਚ ਔਂਕੜ, ਕੱਕਾ ਫਿਰ ਰਾਰੇ ਨੂੰ ਸਿਹਾਰੀ, ਐੜਾ ਹਾਹੇ ਦੇ ਪੈਰ 'ਚ ਔਂਕੜ। ਜਦੋਂ ਅਖੀਰ ਵਿੱਚ ਐੜਾ ਅਤੇ ਹਾਹੇ ਦੇ ਪੈਰ 'ਚ ਔਂਕੜ ਵਾਲਾ ਸ਼ਬਦ ਹੋਵੇ ਨਾ, ਇਹਦਾ ਉਚਾਰਨ ਹਮੇਸ਼ਾ ਊੜੇ ਨੂੰ ਹੋੜੇ ਦੀ ਮਾਤਰਾ ਦੇ ਰੂਪ ਵਿੱਚ ਕੀਤਾ ਜਾਂਦਾ ਹੈ। ਇੱਥੇ ਪਾਠ ਉਚਾਰਨ ਹੋਏਗਾ ਸੁਣਿਓ ਅਤੇ ਕਰਿਓ। gurbani ਵਿੱਚ ਅਸੀਂ ਪਾਠ ਉਚਾਰਨ ਕਰਦੇ ਹਾਂ, ਸਤਿਗੁਰ ਜੇਵੜ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਬਾਇਆ। ਜਾਂ ਮਹਾਰਾਜ ਦੀ ਬਾਣੀ ਚ ਪੜ੍ਹਦੇ ਹਾਂ, ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਇਸ ਢੰਗ ਨਾਲ ਪਾਠ ਉਚਾਰਨ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।